Sir, I object.
ਚਲੋ।
ਸਰ, ਇਹ ਡਾਟਾ ਗੁਰਦਾਸਪੁਰ ਤੋਂ ਮੰਗਾਇਆ ਗਿਆ ਜੀ।
ਠੀਕ।
ਗੁਰਦਾਸਪੁਰ ਤੋਂ ਅਥੈਂਟੀਕੇਟ ਕਰਕੇ ਮੇਰੇ ਆਫੀਸਰਸ ਇੱਥੇ ਬੈਠੇ ਹੋਏ ਆ ਜੀ, ਮੇਰੇ ਆਫੀਸਰਸ ਬੈਠੇ ਹੋਏ ਆ। ਸਾਰੀ ਟੀਮ ਨੇ ਡਾਟਾ ਜਿਹੜਾ ਹੈਗਾ ਚੈੱਕ ਪਹਿਲਾਂ ਉਹਨਾਂ ਨੇ ਬਣਾਇਆ, ਫਿਰ ਕਾਊਂਟਰ ਚੈੱਕ ਹੋਇਆ, ਫਿਰ ਦੁਬਾਰਾ ਚੈੱਕ ਹੋ ਕੇ ਤਿੰਨ ਤਿੰਨ ਵਾਰੀ ਚੈੱਕ ਹੋ ਕੇ ਫਿਰ ਮੈਂ ਡਾਟਾ ਦੇ ਰਿਹਾ ਜੀ।
ਠੀਕ। ਠੀਕ ਹੈ। ਠੀਕ। ਤੁਸੀਂ ਅ, ਤੁਸੀਂ ਐ ਕਰਿਓ ਮੰਤਰੀ ਜੀ, ਤੁਸੀਂ ਇਹਨਾਂ ਨੂੰ ਰਿਟਨ ਭੇਜ ਦਿਓ ਇਹ ਡਾਟਾ ਸਾਰਾ ਤੇ ਇਹ ਰੀਕਨਸਾਈਲ ਕਰਾ ਲੈਣਗੇ ਬਾਜਵਾ ਜੀ।
ਜੀ
ਠੀਕ ਹੈ ਜੀ। ਅ, ਹਾਂ ਜੀ, ਹਾਂ ਜੀ, ਬਾਜਵਾ ਜੀ।
ਰੀਕਨਸਾਈਲ ਕਰਾ ਚੁੱਕਾ ਜੀ। ਸਾਡੇ ਵੀ ਬੰਦੇ ਉੱਥੇ ਹਰ ਜਗ੍ਹਾ ਰਹਿੰਦੇ ਨੇ ਜੀ।
ਚਲੋ ਫਿਰ ਤੁਸੀਂ
ਮੇਰੀ ਇੱਕੋ ਗੁਜ਼ਾਰਿਸ਼ ਹੈ, ਕਾਈਂਡਲੀ ਵਿਜ਼ਿਟ ਕਰਨ ਚ ਕਿੱਡੀ ਕੁ ਪ੍ਰੋਬਲਮ?
ਆ ਜਾਊਂਗਾ ਸਰ, ਆ ਜਾਊਂਗਾ ਜੀ, ਆ
ਫਿਰ
ਠੀਕ, ਡਨ ਜੀ, ਡਨ
ਜਾਊਂਗਾ
ਕਦੋਂ ਕਹੋਗੇ?
ਡਨ।
ਸਰ। ਮੈਂ ਤਾਂ ਤੁਹਾਨੂੰ
ਚਲੋ ਆ ਜਾਣਗੇ ਜੀ, ਹੁਣ ਐ ਤਾਂ ਨਾ ਕਰੋ।
ਪਿਛਲੀ ਚਿੱਠੀ ਤੇ ਹੁਣ ਚ ਦਸ ਮਹੀਨੇ ਟੱਪ ਚੁੱਕੇ ਨੇ।
ਠੀਕ ਹੈ ਬਾਜਵਾ ਸਾਹਿਬ, ਬੈਠੋ
ਕੋਈ
ਸਰ ਜਿੰਨਾ ਸਰ
ਬੈਠੋ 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 ਬੈਠੋ।
ਕੋਈ ਇੱਕ ਅੱਧੇ ਮਹੀਨੇ ਦਾ ਟਾਈਮ, ਚਲੋ ਇੱਥੇ
ਜਿੰਨਾ
ਡਨ ਡਨ ਡਨ।
ਇੰਸ਼ੋਰੈਂਸ ਇੱਕ ਤੇ ਦੇ ਦਿਓ ਕੋਈ ਕੱਢ।
ਉਹ ਆ ਜਾਣਗੇ ਜੀ, ਉਹਨਾਂ ਨੇ ਕਹਿਤਾ।
ਸਰ ਬਹੁਤ ਆ ਜਾਂਗੇ ਸਰ, ਆ ਜਾਂਗੇ, ਬਹੁਤ ਜਲਦੀ ਆਵਾਂਗੇ ਜੀ।
ਬੈਠੋ ਮੰਤਰੀ ਜੀ, ਬੈਠੋ ਜੀ।
ਹਾਂਜੀ
ਬ- ਬਾਜਵਾ ਜੀ, ਠੀਕ ਹੋ ਗਿਆ, ਹੋ ਗਿਆ। ਓਏ ਹੋ, ਉਹਨਾਂ ਨੇ ਕਹਿਤਾ, ਹੋ ਗਿਆ।
ਸਰ, ਮੈਂ ਤੁਹਾਨੂੰ ਸਾਰਾ ਡਾਟਾ ਦੇ ਰਿਹਾ ਜੀ।
ਪਲੀਜ਼ ਬੈਠੋ, ਬਸ ਠੀਕ ਹੈ, ਬੈਠੋ ਮੰਤਰੀ ਜੀ।
ਸਰ, ਜਦੋਂ ਆਉਂਗਾ ਤੁਹਾਨੂੰ ਦੱਸ ਕੇ ਆਉਂਗਾ, ਜਲਦੀ ਆਉਂਗਾ ਜੀ, ਬਹੁਤ ਜਲਦੀ ਆਉਂਗਾ ਜੀ।
ਡਾਕਟਰ ਸਾਹਿਬ ਬੈਠੋ ਜੀ। ਜੀ ਜੀ, thank you, thank you, thank you ਜੀ।
ਹਾਂ ਸਰ, ਮੈਂ ਅਖੀਰ 'ਚ ਇੱਕ ਗੱਲ ਕਹਿਣੀ ਹੈ ਜੀ। ਇਹਨਾਂ ਕੋਲੇ ਜੋ ਇਹਨਾਂ ਨੂੰ ਮਿਲਿਆ ਹੋਇਆ ਨਾ ਜੀ, ਮੈਨੂੰ ਇੱਕੋ ਗੱਲ ਹੈ ਬਾਜਵਾ ਸਾਹਿਬ, ਤੁਹਾਡੇ ਵਾਸਤੇ ਹੈ ਜੀ। लाखों ख्वाहिशें ऐसी, हर ख्वाहिश पे दम निकले, बहुत निकले मेरे अरमां, फिर भी कम निकले।
ਆਏ ਕੀ ਬਾਤ, ਬੈਠੋ ਜੀ। ਜੀ ਬਾਜਵਾ ਸਾਹਿਬ, ਬੈਠੋ ਜੀ। ਡਾਕਟਰ ਪਲੀਜ਼ ਬੈਠੋ ਪਲੀਜ਼, ਬੈਠੋ।